ਦੁਨੀਆ ਚੰਦ ਤੇ ਚੜ੍ਹ ਗਈ, ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਅਮਰੀਕਾ ਵਾਲੇ, ਸਾਥੋਂ ਪਾਣੀ ਨਹੀਂ ਪੂਰਾ ਹੋ ਰਿਹਾ ਪਿੰਡਾਂ ਦਾ। ਆਹ ਸਭ ਦੁਨੀਆ ਭਰ ਦੀਆਂ ਲਾਹਨਤਾਂ ਸਾਨੂੰ ਛੱਡ ਕੇ, ਸਾਡੇ ਗਲ ਪਾ ਕੇ ਬਾਅਦ ਕਹਿੰਦੇ ਕਰ ਬਈ ਠੀਕ ਭਗਵੰਤ ਮਾਨ, ਬਹੁਤ ਟਾਈਮ ਹੋ ਗਿਆ ਹੁਣ ਤੈਨੂੰ। ਫਿਰ ਕਹਿੰਦੇ ਭਗਵੰਤ ਮਾਨ ਨੇ ਕਦੋਂ ਖੇਤੀ ਕੀਤੀ ਹੋਣੀ, ਇਹ ਤਾਂ ਬਹੁਤ ਛੋਟਾ ਹੁੰਦਾ ਸੀ, ਮੁਹੰਮਦ ਸਦੀਕ ਸਾਹਿਬ ਨਾਲ ਲੱਗ ਗਿਆ ਸੀ 150 ਰੁਪਏ ਤੇ। ਤੁਹਾਡੇ ਵਾਲੇ ਜਵਾਕ ਜੇ ਫਿਲਮਾਂ ਬਣਾਈ ਜਾਂਦੇ, ਉਹ ਹਜੇ ਤੱਕ ਨਹੀਂ ਹਿੱਟ ਹੋਏ। ਸਾਨੂੰ ਕੀ ਲੋੜ ਸੀ ਇੱਥੇ ਪੰਗੇ ਲੈਣ ਦੀ ਜੀ, ਜੇ ਇਹ ਚੱਜ ਦੇ ਨਿਕਲ ਆਉਂਦੇ। ਹੁਣ ਥੋੜ੍ਹਾ ਜਿਹਾ BBMB ਥੋੜ੍ਹਾ ਜਿਹਾ ਥੱਲੇ ਆ ਗਈ, ਥੋੜ੍ਹਾ ਜਿਹਾ ਗਰਦਨ ਚੋਂ ਕਿੱਲਾ ਨਿਕਲਿਆ ਥੋੜ੍ਹਾ ਜਿਹਾ, ਕਹਿੰਦੇ ਉਧਾਰ ਦੇ ਦਿਓ ਜੀ ਸਾਨੂੰ। ਇਹ ਜਦੋਂ ਆਲ ਪਾਰਟੀ ਮੀਟਿੰਗ ਸੀ, ਬਾਜਵਾ ਸਾਹਿਬ ਆਏ ਸੀ, ਚਲੋ LOP ਸਾਹਿਬ ਨਹੀਂ ਆਏ, ਇਹਨਾਂ ਦੇ ਪ੍ਰਧਾਨ ਵੀ ਨਹੀਂ ਆਏ, ਕੋਈ ਕੰਮ ਹੋ ਗਿਆ ਹੋਣਾ, ਕੋਈ ਜ਼ਰੂਰੀ, ਪਾਣੀ ਤੋਂ ਜ਼ਿਆਦਾ ਜ਼ਰੂਰੀ ਕੰਮ ਹੋਣਾ ਕੋਈ। ਕੋਈ ਗੱਲ ਨਹੀਂ, ਹੋ ਜਾਂਦਾ, ਵਾਧ ਘਾਟ ਤੱਤ ਠੰਡ ਹੋ ਜਾਂਦੀ, ਕੋਈ ਗੱਲ ਨਹੀਂ, ਹੱਸ ਲਿਆ ਕਰੋ ਥੋੜ੍ਹਾ ਜਿਹਾ, ਹੱਸ। ਉੱਥੇ ਨਾ ਲੜ ਪਈਏ ਨਾ, ਉੱਥੇ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਇੱਥੇ ਤਾਂ ਸਪੀਕਰ ਸਾਹਿਬ ਹੈਗੇ ਆ, ਚਲੋ ਕਹਿੰਦੇ ਚੇਅਰ ਨੂੰ ਐਡਰੈਸ ਕਰੋ, ਉੱਥੇ ਤਾਂ ਫਿਰ ਇੱਕ ਦੂਜੇ ਨੂੰ ਐਡਰੈਸ ਕਰਾਂਗੇ ਫਿਰ। ਅੱਜ ਪਹਿਲਾਂ ਦੀਆਂ ਆਦਤਾਂ ਪੈ ਗਈਆਂ ਨਾ। ਪਹਿਲਾਂ ਕੋਈ ਪੁੱਛਦਾ ਨਹੀਂ ਸੀ, ਕੋਈ ਵਾਲੀ ਵਾਰਸ ਨਹੀਂ ਸੀ ਪੰਜਾਬ ਦਾ, ਬਹਿ ਜਾਂਦੇ ਸੀ ਕੁਰਸੀ ਤੇ 5 ਸਾਲ ਬਾਅਦ ਉਹ ਜਿਸ ਤਰ੍ਹਾਂ ਮੈਡਮ ਬਲਜੀਤ ਕੌਰ ਜੀ ਨੇ ਕਿਹਾ ਕਿ ਚੋਣ ਨਿਸ਼ਾਨਾਂ 'ਚ ਹੀ ਉਹ ਪਿਆਸੇ ਪਿੰਡਾਂ ਦੇ ਲੋਕ ਬੈਠੇ ਆ। ਅੱਜ ਦੀ ਡੇਟ 'ਚ ਸੋਚ ਸਕਦੇ ਆ, ਦੁਨੀਆ ਚੰਦ ਤੇ ਚੜ੍ਹ ਗਈ, ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਅਮਰੀਕਾ ਵਾਲੇ, ਸਾਥੋਂ ਪਾਣੀ ਨਹੀਂ ਪੂਰਾ ਹੋ ਰਿਹਾ ਪਿੰਡਾਂ ਦਾ, ਹਜੇ ਤੱਕ ਪਿਆਸੇ ਫਿਰਦੇ ਆ ਜੀ। ਮਤਲਬ ਇਹ ਸਾਨੂੰ ਛੱਡ ਕੇ ਗਏ ਨੇ, ਸਾਡੇ ਪੁਰਖ ਹੀ ਨੇ ਇਹ, ਇਹੀ ਛੱਡ ਕੇ ਗਏ ਨੇ ਨਾ। ਆਹ ਸਭ ਦੁਨੀਆ ਭਰ ਦੀਆਂ ਲਾਹਨਤਾਂ ਸਾਨੂੰ ਛੱਡ ਕੇ, ਸਾਡੇ ਗਲ ਪਾ ਕੇ ਬਾਅਦ ਕਹਿੰਦੇ ਕਰ ਬਈ ਠੀਕ ਭਗਵੰਤ ਮਾਨ, ਬਹੁਤ ਟਾਈਮ ਹੋ ਗਿਆ ਹੁਣ ਤੈਨੂੰ, ਠੀਕ ਕਰ ਹੁਣ ਇਹਨੂੰ। 75 ਸਾਲਾਂ ਦੀ, ਮੈਂ ਕਹਿੰਦਾ 3 ਦਿਨ ਬੂਟ ਦੇ ਫੀਤੇ ਦੀ ਗੰਢ ਨਾ ਖੋਲ੍ਹੀਏ, ਚਮਚੇ ਦੀ ਡੰਡੀ ਪਾ ਕੇ ਜਾਂ ਸੂਆ ਪਾ ਕੇ ਜਾਂ ਕੋਈ ਤਿੱਖੀ ਚੀਜ਼ ਪਾ ਕੇ ਖੋਲ੍ਹਣੀ ਪੈਂਦੀ ਹੈ। ਇੱਥੇ 75 ਸਾਲ ਪੁਰਾਣੀ ਗੰਢ ਫੜਾ ਕੇ ਮੈਨੂੰ ਕਹਿੰਦਾ ਤੂੰ ਖੋਲ੍ਹ ਹੁਣ ਤੂੰ ਇਹਨੂੰ। ਖੋਲੂੰਗਾ, ਕੋਈ ਗੱਲ ਨਹੀਂ, ਠਹਿਰ ਜਾਓ। ਲੋਕਾਂ ਨੂੰ ਪਤਾ ਹੈ ਕਿ ਹਾਂ ਖੋਲ੍ਹੀ ਜਾਂਦਾ, ਲੱਗਿਆ ਤਾਂ ਹੋਇਆ, ਆਪਣੇ ਵਰਗਾ ਹੀ ਹੈ। ਔਰ ਮੈਨੂੰ ਪਤਾ ਹੈ ਨੱਕਿਆਂ ਦਾ, ਮੈਨੂੰ ਪਤਾ ਹੈ ਪਾਣੀ ਦੀ ਵੈਲਿਊ ਦਾ, ਮੈਨੂੰ ਪਤਾ ਹੈ ਕਿ ਪਾਣੀ ਜਿਹੜਾ ਹੈ ਉਹਦੀ ਕੀਮਤ ਕੀ ਹੈ। ਕੋਈ ਨੱਕੇ ਤੇ ਗਿਆ ਹੋਵੇ ਤਾਂ ਪਤਾ ਲੱਗੇ ਨਾ, ਨੱਕੇ ਵਾਲੇ ਤਾਂ ਹੈ ਹੀ ਨਹੀਂ। ਫਿਰ ਕਹਿੰਦੇ ਭਗਵੰਤ ਮਾਨ ਨੇ ਕਦੋਂ ਖੇਤੀ ਕੀਤੀ ਹੋਣੀ, ਇਹ ਤਾਂ ਬਹੁਤ ਛੋਟਾ ਹੁੰਦਾ ਸੀ, ਮੁਹੰਮਦ ਸਦੀਕ ਸਾਹਿਬ ਨਾਲ ਲੱਗ ਗਿਆ ਸੀ 150 ਰੁਪਏ ਤੇ। ਵੱਧ ਕਿਹਾ ਸੀ ਇਹਨਾਂ ਨੇ, ਪਰ ਮੈਂ 150 ਕਹਿਣਾ, ਸਦੀਕ ਸਾਹਿਬ ਵੀ ਬੈਠੇ ਅੱਜ। ਕੀ ਗੱਲ ਵੀ ਕਲਾ, ਜੇ ਕੋਈ ਜਵਾਕ ਕਮਾਉਣ ਲੱਗ ਗਿਆ ਤਾਂ ਮਾੜੀ ਗੱਲ ਹੈ? 16-17 ਸਾਲ ਦੀ ਉਮਰ ਜਵਾਕ ਹਿੱਟ ਹੋ ਗਿਆ, ਮਾੜੀ ਗੱਲ ਹੈ? ਤੁਹਾਡੇ ਵਾਲੇ ਜਵਾਕ ਜੇ ਫਿਲਮਾਂ ਬਣਾਈ ਜਾਂਦੇ, ਉਹ ਹਜੇ ਤੱਕ ਨਹੀਂ ਹਿੱਟ ਹੋਏ। ਇਹ ਕੁਦਰਤ ਹੁੰਦੀ ਹੈ, ਕਲਾ ਹੁੰਦੀ, ਕੁਦਰਤ ਦਿੰਦੀ ਹੈ, ਇਹ ਧੱਕੇ ਨਾਲ ਜਾਂ ਪੈਸੇ ਨਾਲ ਨਹੀਂ ਬਣ ਸਕਦੀ ਇਹ। ਐਂ ਕਿਵੇਂ ਬਣਾ ਲਓਗੇ? ਤਾਂ ਫਿਰ ਵੱਡੇ ਵੱਡੇ ਅਮੀਰ ਹੀ ਹੁੰਦੇ ਕਲਾਕਾਰ ਜਿਹੜੇ ਵੱਡੇ ਵੱਡੇ। ਫਿਰ ਇਹ ਕਲਾ ਪ੍ਰਮਾਤਮਾ ਦੇਣ ਹੈ, ਗਰੀਬੀ ਅਮੀਰੀ ਨਹੀਂ ਦੇਖਦੀ।
ਸੋ ਇਸ ਕਰਕੇ ਹਰ ਗੱਲ ਤੇ ਨੁਕਤਾਚੀਨੀ, ਹਰ ਗੱਲ ਤੇ ਨੁਕਤਾਚੀਨੀ। ਮੈਂ ਕਹਿੰਦਾ ਨੁਕਤਾਚੀਨੀ ਚੋਂ ਨੁਕਤੇ ਅੱਡ ਕਰ ਲਈਏ, ਚੀਨੀ ਬਚ ਜੂ ਥੋੜਾ, ਖੰਡ ਖੁੰਡ ਵਧੀਆ ਆਜੂ। ਰਾਣਾ ਗੁਰਜੀਤ ਜੀ ਬੈਠੇ ਆ। ਨੁਕਤਾਚੀਨੀ ਚੋਂ ਚੀਨੀ ਕੱਢ ਲਓ ਜੀ, ਨੁਕਤੇ ਅੱਡ ਕਰ ਲਓ, ਚੀਨੀ ਅੱਡ ਕਰ ਲਓ। ਦੁਖੀ ਕਰ ਰੱਖਿਆ, ਗੱਲ ਨਹੀਂ ਬਾਤ ਨਹੀਂ। ਸਾਨੂੰ ਕੀ ਲੋੜ ਸੀ ਇਸ ਫੀਲਡ 'ਚ ਆਉਣ ਦੀ? ਚੀਮਾ ਸਾਹਿਬ ਵਕੀਲ ਸੀ, ਉਹ ਅਮਰੀਕਾ ਛੱਡ ਕੇ ਆਇਆ ਕੁਲਦੀਪ ਧਾਲੀਵਾਲ ਆ, ਕੋਈ ਆ ਵਕੀਲ ਬੈਠੇ ਆ, ਕੋਈ ਡਾਕਟਰ ਹੈ, ਕੋਈ ਆਪਦਾ ਪੱਤਰਕਾਰ ਬੈਠੇ ਆ ਬਿਲਾਸਪੁਰ ਸਾਹਿਬ, ਸਾਰੇ ਆਪਦੇ ਆਪਦੇ ਕੰਮ ਕਰੇ। ਸਾਨੂੰ ਕੀ ਲੋੜ ਸੀ ਇੱਥੇ ਪੰਗੇ ਲੈਣ ਦੀ ਜੀ, ਜੇ ਇਹ ਚੱਜ ਦੇ ਨਿਕਲ ਆਉਂਦੇ? ਇਹ ਇਹਨਾਂ ਦੀਆਂ ਕਰਤੂਤਾਂ ਕਰਕੇ ਆਏ ਹਾਂ ਅਸੀਂ। ਹੁਣ ਜੇ ਆ ਗਏ ਫਿਰ ਅਸੀਂ ਨਹੀਂ ਜਾਂਦੇ ਹੁਣ ਛੇਤੀ। ਹੁਣ ਕਹਿੰਦੇ ਛੱਡੋ ਕੁਰਸੀ। ਪਹਿਲਾਂ ਕੁਰਸੀ ਨੂੰ ਖੇਡ ਹੀ ਸਮਝਦੇ ਸੀ, ਕੋਈ ਗੱਲ ਨਹੀਂ ਆ ਜਾਣਗੀਆਂ, ਇੰਨੇ ਕੁ ਹਰਾ ਲਓ, ਇੰਨੇ ਕੁ ਜਿਤਾ ਲਓ, ਇੰਨੇ ਕੁ ਬਹੁਤ ਨੇ। ਉਸ ਚੱਕਰ 'ਚ ਹੀ ਮਾਰੇ ਗਏ। ਖੇਡਾਂ ਖੇਡਣ ਲੱਗੇ ਲੋਕਾਂ ਨਾਲ, ਐ ਗੀਟੀਆਂ ਵਾਂਗੂ ਐ ਫਿੱਟ ਕਰਨ ਲੱਗੇ ਗੋਟੀਆਂ। ਐ ਨਹੀਂ ਚੱਲਦਾ ਹੁੰਦਾ ਜੀ, ਸੱਚ ਦੀ ਗੱਲ ਕਰੋ। ਲੋਕਾਂ ਦਾ ਕਿੱਥੇ ਸੂਬਾ ਨੰਬਰ 1 ਸੀ, ਕਿੱਥੇ ਸੂਬਾ ਭੰਗੜਿਆਂ ਗਿੱਧਿਆਂ 'ਚ, ਕਿੱਥੇ ਸੂਬਾ ਕੁਸ਼ਤੀਆਂ 'ਚ, ਦੰਗਲਾਂ 'ਚ ਨੰਬਰ 1, ਕਿੱਥੇ ਸੂਬਾ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ, ਕਬੱਡੀ ਦੇ ਖਿਡਾਰੀਆਂ ਵਾਸਤੇ, ਕਿੱਥੇ ਸੂਬਾ ਲਿਆ ਕੇ ਥੱਲੇ ਮਾਰਿਆ ਚੱਕ ਕੇ। ਸੋ ਇਸ ਕਰਕੇ ਪੰਜਾਬ ਦੀ ਆਨ ਬਾਨ ਤੇ ਸ਼ਾਨ ਦੀ ਲੜਾਈ ਹੈ। ਪ੍ਰਗਟ ਸਿੰਘ ਜੀ ਕਹਿੰਦੇ ਸੀ ਦੇਖਦੇ ਹਾਂ ਕਿੰਨਾ ਚਿਰ ਲੱਤ ਲਾਉਂਦਾ। ਉਹ ਜਨਾਬ ਜੀ, ਮੈਂ ਨਾ ਤਾਂ ਕੋਈ ਕਿਸੇ ਤੋਂ ਕਮਿਸ਼ਨ ਲੈਣਾ, ਨਾ ਮੈਨੂੰ ਕੋਈ ਖਜ਼ਾਨੇ ਵਾਸਤੇ ਚੈੱਕ ਚਾਹੀਦਾ ਇਹਨਾਂ ਤੋਂ ਵੀ ਇੰਨੇ ਪੈਸੇ ਲੈ ਲਓ। ਹੁਣ ਥੋੜਾ ਜਿਹਾ BBMB ਥੋੜਾ ਜਿਹਾ ਥੱਲੇ ਆ ਗਈ, ਥੋੜਾ ਜਿਹਾ ਗਰਦਨ ਚੋਂ ਕਿੱਲਾ ਨਿਕਲਿਆ ਥੋੜਾ ਜਿਹਾ। ਕਹਿੰਦੇ ਉਧਾਰ ਦੇ ਦਿਓ ਜੀ ਸਾਨੂੰ, ਵੀ ਉਧਾਰ ਦੇ ਦਿਓ, ਵੀ ਜਿੰਨਾ ਦਿਓਗੇ ਓਨਾ ਫਿਰ ਬਾਅਦ ਚ ਕੱਟ ਲਿਓ। ਮੈਂ ਕਿਹਾ ਉਧਾਰ ਵੀ ਤਾਂ ਉਹੀ ਦਊ ਜਿਹਦੇ ਕੋਲ ਪੈਸੇ ਹੋਣਗੇ, ਤੇ ਪਾਣੀ ਹੈ ਨਹੀਂ, ਮੈਂ ਕਿੱਥੋਂ ਦੇ ਦਈਏ ਤੁਹਾਨੂੰ? 15 ਦਿਨ ਠਹਿਰ ਜਾਓ, ਉਦੋਂ ਦੇ ਦਾਂਗੇ ਤੁਹਾਨੂੰ। 20 ਤਰੀਕ ਨੂੰ ਤੁਹਾਡਾ ਬਣਦਾ ਲੈ ਲਿਓ ਉਹਨੂੰ, ਪਰ ਆਪਦਾ ਫਿਰ ਅਗਲੀ 20 ਮਈ ਤੱਕ ਚਲਾਉਣਾ ਪੈਣਾ ਤੁਹਾਨੂੰ। ਫਿਰ ਆ ਜਿਹੜਾ 4000 ਦਿੰਦੇ ਆ, ਇਹ ਵੀ ਨਾ ਕਿਤੇ ਕਹੋ ਵੀ 4000 ਤਾਂ ਦੇ ਹੀ ਦਿੰਦੇ ਹੁੰਦੇ ਆ, ਉਹ ਵੀ ਨਹੀਂ ਫਿਰ ਅਗਲੀ ਵਾਰ ਮਿਲਣਾ ਫਿਰ ਅੰਕੜਿਆਂ ਮੁਤਾਬਕ। ਜਿਹੜਾ ਹੁਣ ਕੋਰਟਾਂ 'ਚ ਫਿਰਦੇ ਨੇ, ਹਾਈ ਕੋਰਟ 'ਚ ਤੁਰੇ ਫਿਰਦੇ ਨੇ, ਐਂ ਲੈ ਲਓਗੇ ਪਾਣੀ ਸਾਥੋਂ ਧੱਕੇ ਨਾਲ? ਸੋ ਇਹ ਧੱਕਾ ਨਹੀਂ ਚੱਲੂਗਾ। ਮੈਂ ਧੰਨਵਾਦ ਕਰਦਾ ਕਿ ਜਦੋਂ ਆਲ ਪਾਰਟੀ ਮੀਟਿੰਗ ਸੀ, ਬਾਜਵਾ ਸਾਹਿਬ ਆਏ ਸੀ। ਚਲੋ ਐਲਓਪੀ ਸਾਹਿਬ ਨਹੀਂ ਆਏ, ਇਹਨਾਂ ਦੇ ਪ੍ਰਧਾਨ ਵੀ ਨਹੀਂ ਆਏ, ਕੋਈ ਕੰਮ ਹੋ ਗਿਆ ਹੋਣਾ ਜ਼ਰੂਰੀ, ਪਾਣੀ ਤੋਂ ਜ਼ਿਆਦਾ ਜ਼ਰੂਰੀ ਕੰਮ ਹੋਣਾ ਕੋਈ। ਤੇ ਪਰ ਬਾਕੀ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਆਏ, ਨਛੱਤਰਪਾਲ ਜੀ ਖੁਦ ਆਏ, ਅਯਾਲੀ ਸਾਹਿਬ ਨੂੰ ਬੁਲਾਇਆ ਸੀਗਾ, ਪਤਾ ਨਹੀਂ ਕਿਉਂ ਨਹੀਂ ਆਪ ਆਏ। ਪਰ AkaliDal ਦੇ ਚੀਮਾ ਸਾਹਿਬ ਤੇ ਉਹ ਆਪਣਾ ਭੂੰਦੜ ਸਾਹਿਬ ਆਏ, ਉਹਨਾਂ ਦੇ ਪ੍ਰਧਾਨ ਨਹੀਂ ਆਇਆ, ਕੋਈ ਹੋਰ ਕੰਮ ਹੋਣਾ। ਸੋ ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰਿਆਂ ਨੇ ਮਤਲਬ ਬੈਠ ਕੇ ਗੱਲ ਕੀਤੀ ਵੀ ਹਾਂ ਯਾਰ, ਇਸ ਮਾਮਲੇ 'ਚ ਨਾਲ। ਅੱਜ ਵੀ ਤੁਸੀਂ ਕਿਹਾ, ਮੈਂ ਧੰਨਵਾਦ ਕਰਦਾ ਇਸ ਗੱਲ ਦਾ। ਉਹ ਤੁਸੀਂ ਹਿਸਟਰੀ ਦੀ ਗੱਲ ਛੇੜ ਲਈ, ਐਵੇਂ ਹੋ ਜਾਂਦਾ ਆਪਣੇ 'ਚ ਕੋਈ, ਅਸੀਂ ਕੋਈ ਆਪਣੀ ਕੋਈ ਵੱਟ ਦਾ ਰੌਲਾ ਨਹੀਂ। ਤੁਸੀਂ ਮਾਝੇ ਵਾਲੇ ਹੋ, ਅਸੀਂ ਮਾਲਵੇ ਵਾਲੇ, ਨਾ ਕੋਈ ਵੱਟ ਸਾਂਝੀ ਹੈ, ਨਾ ਕੋਈ ਆਪਣਾ ਕੋਈ, ਤੁਹਾਡਾ ਆਪਣਾ ਕਲਚਰ ਹੈ। ਮਾਝੇ ਦਾ ਕਲਚਰ ਤੇ ਮਾਲਵੇ ਦਾ ਕਲਚਰ ਲਗਭਗ ਸੇਮ ਮਿਲਦਾ ਹੀ ਹੈ, ਐਗਰੈਸਿਵ ਆ ਸਾਰੇ, ਹੈਨਾ? ਕੋਈ ਗੱਲ ਨਹੀਂ, ਹੋ ਜਾਂਦਾ।
ਵਾਧ ਘਾਟ ਤੱਤ ਠੰਡ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਹੱਸ ਲਿਆ ਕਰੋ ਥੋੜਾ ਜਿਹਾ, ਹੱਸ। ਹਰ ਵਕਤ ਹੈ ਨਾ, ਉਹ ਅੰਦਰ ਫਿਰ ਉਹ ਜਿਹੀਆਂ ਵੇਵਸ ਪੈਦਾ ਹੋ ਜਾਂਦੀਆਂ ਨੇ ਜਨਾਬ, ਨੈਗੇਟਿਵ ਵੇਵਸ ਪੈਦਾ ਹੋ ਜਾਂਦੀਆਂ ਨੇ ਹਰ ਵਕਤ ਨਾ। ਹੱਸਿਆ ਕਰ, ਹੱਸਿਆ ਕਰ, ਹਾਂ, ਪੋਜ਼ਿਟਿਵ। ਮੈਂ ਬਿਲਕੁਲ ਠੀਕ ਹਾਂ, ਮੈਂ ਤਾਂ ਉੱਥੇ ਜਾ ਕੇ ਆਇਆ ਜਿੱਥੇ ਤੁਸੀਂ ਜਾਂਦੇ ਹੁੰਦੇ ਹੋ। ਤੁਸੀਂ ਉੱਥੇ ਬੰਗਲੌਰ ਵੀ ਜਾ ਕੇ ਤੁਹਾਨੂੰ ਯਾਦ ਕਰਦੇ ਸੀ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਤੁਹਾਨੂੰ ਯਾਦ ਕਰਦੇ ਸੀ ਉਹ, ਤਾਂ ਹੀ ਤਾਂ ਮੈਂ ਕਹਿੰਦਾ, ਕਹਿੰਦੇ ਹੁਣ ਆਏ ਨਹੀਂ, ਮੈਂ ਕਿਹਾ ਭੇਜਾਂਗੇ, ਭੇਜਾਂਗੇ, ਤੁਸੀਂ ਜਾ ਕੇ। But same, same to you, same to you. ਉਹ ਜਿੰਦਲ ਵਾਲੇ ਤੁਹਾਨੂੰ ਯਾਦ ਕਰਦੇ ਸੀ, ਮੈਂ ਹੁਣੀ ਆਇਆ। ਉੱਥੇ ਨਾ ਲੜ ਪਈਏ ਨਾ, ਉੱਥੇ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਇੱਥੇ ਤਾਂ ਸਪੀਕਰ ਸਾਹਿਬ ਹੈਗੇ ਆ, ਚਲੋ ਕਹਿੰਦੇ ਚੇਅਰ ਨੂੰ ਐਡਰੈਸ ਕਰੋ, ਉੱਥੇ ਤਾਂ ਫਿਰ ਇੱਕ ਦੂਜੇ ਨੂੰ ਐਡਰੈਸ ਕਰਾਂਗੇ ਫਿਰ। ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਮੈਂ ਇਹ ਕੋਈ ਜਾਤੀ, ਕੋਈ ਕਿਸੇ ਨਾਲ ਵਿਅਕਤੀਗਤ ਵਿਰੋਧ ਨਹੀਂ, ਵਿਚਾਰਕ ਮਤਭੇਦ ਤਾਂ ਚੱਲਦੇ ਰਹਿੰਦੇ ਆ, ਉਹ ਤਾਂ ਫਿਰ ਲੋਕਤੰਤਰ ਦਾ ਇਹੀ ਤਾਂ ਫਿਰ ਮਜ਼ਾ ਕਿ ਜੇ ਸਾਰੇ ਇੱਕ ਪਾਸੇ ਹੋ ਗਏ, ਉਹ ਤਾਂ ਫਿਰ ਬਾਇਸਡ ਹੋ ਗਿਆ ਨਾ। ਹਰੇਕ ਦਾ ਜਿਹੜਾ ਆਪਣਾ ਵਿਚਾਰ ਹੈ, ਹਰ ਇੱਕ ਪਾਰਟੀ, ਸਾਰੀਆਂ ਕਾਮਰੇਡ ਪਾਰਟੀਆਂ ਵੀ ਆਈਆਂ ਸੀ, ਉਹਨਾਂ ਨੇ ਵੀ ਆਪਣੇ ਵਿਚਾਰ ਦਿੱਤੇ ਆ। ਸੋ ਅੱਜ ਇਸ ਭਰੀ ਸਭਾ ਦੇ ਵਿੱਚ ਮੈਂ ਧੰਨਵਾਦ ਵੀ ਕਰਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਥੋੜਾ ਜਿਹਾ ਠੰਡੀ ਹਵਾ ਦਾ ਬੁੱਲਾ ਆਇਆ ਉਸ ਦਿਨ ਕਿ ਚਲੋ ਯਾਰ, ਬਾਕੀ ਸਾਰੀਆਂ ਗੱਲਾਂ ਛੱਡ ਕੇ ਅੱਜ ਇਕੱਠੇ ਨੇ। ਕਿਸੇ ਮੁੱਦੇ ਤੇ ਤਾਂ ਆਪਾਂ, ਜਿਵੇਂ ਸਪੀਕਰ ਸਾਹਿਬ ਨੇ ਕਿਹਾ ਕਿ ਧਾੜਵੀ ਆਉਂਦੇ ਰਹੇ ਜਦੋਂ ਬਾਹਰੋਂ, ਤਾਂ ਪੰਜਾਬੀ ਇਕੱਠੇ ਹੋ ਜਾਂਦੇ ਸੀ। ਆਪਸ ਚ ਪਰਿਵਾਰ ਚ ਵੀ ਚੱਲਦਾ ਰਹਿੰਦਾ ਹੈ ਝਗੜਾ, ਪਰ ਜਦੋਂ ਪਰਿਵਾਰ ਤੇ ਕੋਈ ਹਮਲਾ ਕਰ ਦਿੰਦਾ ਤਾਂ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਫਿਰ। ਸੋ ਇੱਕ ਪਰਿਵਾਰ ਵਾਂਗੂ ਆਪਾਂ, ਤੇ ਮੈਨੂੰ ਲੱਗਦਾ ਵੀ ਅੱਜ ਦੀ ਇਸ ਕਾਰਵਾਈ ਨੂੰ ਦਿੱਲੀ ਤੱਕ ਦੇਖਿਆ ਜਾ ਰਿਹਾ ਹੋਊਗਾ ਉਹਨਾਂ ਵੱਲੋਂ ਕਿ ਇਕੱਠੇ ਨੇ ਸਾਰੇ। ਜੇ ਅੱਜ ਆਪਾਂ ਕੋਈ ਇਦਾਂ ਦਾ ਮੈਸੇਜ ਦੇਤਾ ਕਿ ਯਾਰ ਫੇਰ ਲੜੀ ਜਾਂਦੇ ਆ, ਉਹ ਫਿਰ ਫਾਇਦਾ ਉਠਾ ਜਾਣਗੇ ਇਸ ਗੱਲ ਦਾ। ਸੋ ਇਸ ਕਰਕੇ ਜੇ ਪਾਣੀ ਦਾ ਕੋਈ ਗੇਟ ਜਿਹੜਾ ਖੁੱਲਦਾ, ਇਹ ਨਾ ਸੋਚਿਓ ਕਿ ਭਾਖੜਾ ਦਾ ਖੁੱਲ ਗਿਆ ਜਾਂ ਨੰਗਲ ਤੋਂ ਖੁੱਲ ਗਿਆ, ਉਹ ਆਪਣੇ ਘਰ ਦਾ ਪਾਣੀ।